ਪੰਜਾਬ ਦੇ ਰਾਜਪਾਲ banwari lal purohit ਦੇ ਅਸਤੀਫੇ ਤੋਂ ਬਾਅਦ ਦਿੱਲੀ ਤੋਂ ਖਬਰ ਫੈਲ ਚੁੱਕੀ ਹੈ ਕਿ ਸੈਂਟਰ ਇੱਕ ਵਾਰ ਫੇਰ ਪੰਜਾਬ ਨਾਲ ਧੱਕਾ ਕਰ ਸਕਦਾ, ਕਿਉਂਕਿ ਜਿਹੜਾ ਅਕਸਰ ਹੀ ਪੰਜਾਬ ਦਾ ਰਾਜਪਾਲ ਹੁੰਦਾ ਉਹਨੂੰ ਹੀ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਲਗਾਇਆ ਜਾਂਦਾ। ਲੇਕਿਨ ਹੁਣ ਸੈਂਟਰ ਸਰਕਾਰ ਪੰਜਾਬ ਦਾ ਰਾਜਪਾਲ ਵੱਖਰੇ ਤੌਰ ਤੇ ਲਾਏਗੀ, ਪ੍ਰਸ਼ਾਸਕ ਦੇ ਤੌਰ ਤੇ ਚੀਫ ਕਮਿਸ਼ਨਰ ਦੀ ਹੋਏਗੀ। ਤੇ ਨਾਲ ਦੀ ਨਾਲ ਚਰਚਾ ਇਹ ਵੀ ਹੈ ਕਿ ਦਿੱਲੀ ਪੈਟਰਨ ਤੇ ਚੰਡੀਗੜ੍ਹ ਪ੍ਰਸ਼ਾਸਨ ਵਾਸਤੇ ਕਿਸੇ ਲੈਫਟੀਨੈਂਟ ਗਵਰਨਰ ਦੀ ਨਿਯੁਕਤੀ ਕੀਤੀ ਜਾ ਸਕਦੀ ਹੈ, ਕਿਉਂਕਿ ਚੰਡੀਗੜ੍ਹ ਇੱਕ ਯੂਟੀ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਆ। ਹਾਲਾਂਕਿ ਕਈ ਦਹਾਕਿਆਂ ਤੋਂ ਪੰਜਾਬ ਦੇ ਨਾਲ ਧੱਕਾ, ਉਹ ਧੱਕਾ ਖਤਮ ਨਹੀਂ ਹੋਇਆ, ਕਿਉਂਕਿ ਅਸਲ ਦੇ ਵਿੱਚ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਲੇਕਿਨ ਸੈਂਟਰ ਨੇ ਸਮੇਂ ਦੀਆਂ ਸਰਕਾਰਾਂ ਨੇ ਖੋਹ ਕੇ ਹਰਿਆਣੇ ਨੂੰ ਵੀ ਦੇ ਦਿੱਤੀ ਆ। ਚੰਡੀਗੜ੍ਹ ਪੰਜਾਬ ਦੇ 50 ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ, ਪੰਜਾਬ ਦੀ ਰਾਜਧਾਨੀ ਸੀ, ਪੰਜਾਬ ਦੇ ਪੈਸੇ ਲੱਗੇ ਹੋਏ ਨੇ, ਲੇਕਿਨ ਸੈਂਟਰ ਦੀਆਂ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਰਹੀਆਂ, ਬਹੁਤ ਸਾਰੇ ਪੰਜਾਬ ਨਾਲ ਧੱਕੇ ਕੀਤੇ। ਉਹਨਾਂ ਧੱਕਿਆਂ ਦੇ ਵਿੱਚੋਂ ਇੱਕ ਧੱਕਾ ਰਾਜਧਾਨੀ ਦਾ, ਤੇ ਚੰਡੀਗੜ੍ਹ ਇੱਕ ਅਜਿਹਾ ਸ਼ਹਿਰ ਹੈ, ਦੋ ਸੂਬਿਆਂ ਦੀ ਰਾਜਧਾਨੀ ਹੈ ਤੇ ਨਾਲੇ ਸੈਂਟਰ ਦਾ ਕੰਟਰੋਲ। ਪਰ ਜਿਹੜਾ ਬੀਤੇ ਦਿਨ ਪੰਜਾਬ ਦੇ ਰਾਜਪਾਲ banwari lal purohit ਕੋਲ ਅਸਤੀਫਾ ਲਿਆ ਗਿਆ ਜਾਂ ਉਹਨਾਂ ਅਸਤੀਫਾ ਦਿੱਤਾ, ਹੁਣ ਚਰਚਾ ਸ਼ੁਰੂ ਹੋ ਚੁੱਕੀ ਹੈ ਦਿੱਲੀ ਗਲਿਆਰਿਆਂ ਦੇ ਵਿੱਚ, ਬੀਜੇਪੀ ਦੇ ਗਲਿਆਰਿਆਂ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਆਲਾ ਅਧਿਕਾਰੀਆਂ ਦੇ ਗਲਿਆਰਿਆਂ ਦੇ ਵਿੱਚ ਕਿ ਪੰਜਾਬ ਦਾ ਰਾਜਪਾਲ ਵੱਖਰਾ ਹੋਏਗਾ, ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਉਹਦਾ ਜਿਹੜਾ ਪਹਿਲਾਂ ਪ੍ਰਸ਼ਾਸਕ ਹੁੰਦਾ, ਉੱਥੇ ਕਈ ਦਹਾਕਿਆਂ ਤੋਂ ਬਾਅਦ ਮੁੜ ਤੋਂ ਚੀਫ ਕਮਿਸ਼ਨਰ ਦੀ ਨਿਯੁਕਤੀ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਚੰਡੀਗੜ੍ਹ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕੰਟਰੋਲ ਕਰਨ ਵਾਸਤੇ ਦਿੱਲੀ ਪੈਟਰਨ ਤੇ ਲੈਫਟੀਨੈਂਟ ਗਵਰਨਰ ਲਗਾਇਆ ਜਾ ਸਕਦਾ, ਤੇ ਜਿਸ ਕਰਕੇ ਮੁਸੀਬਤ ਵੱਡੀ ਹੋਏਗੀ ਪੰਜਾਬ ਦੇ। ਗੱਲ ਕੀਤੀ ਜਾਵੇ ਇੱਕ ਵੱਡਾ ਮੁੱਦਾ ਬਣ ਸਕਦਾ ਪੰਜਾਬ ਵਾਸਤੇ। ਹਾਲਾਂਕਿ ਪਹਿਲਾਂ ਵੀ ਚੀਫ ਕਮਿਸ਼ਨਰ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਸਮੇਂ ਸੂਬੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ। ਪ੍ਰਕਾਸ਼ ਸਿੰਘ ਬਾਦਲ ਦੇ ਦਖਲ ਤੋਂ ਬਾਅਦ ਸੈਂਟਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਸੀ। ਲੇਕਿਨ ਹੁਣ ਕਿਉਂਕਿ ਪੰਜਾਬ ਦੇ ਵਿੱਚ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਟੁੱਟਾ ਹੋਇਆ, ਤੇ ਇਸ ਕਰਕੇ ਦੇਖਦੇ ਹਾਂ ਕਿ ਮੌਜੂਦਾ ਸਰਕਾਰ, aam aadmi party ਸਰਕਾਰ, ਸੂਬੇ ਦੇ ਮੁੱਖ ਮੰਤਰੀ bhagwant mann ਦੀ ਕਿੰਨੀ ਕੀ ਚੱਲਦੀ, ਕਿਉਂਕਿ ਅਕਸਰ ਹੀ ਇਹ ਰਵਾਇਤ ਹੈ ਕਿ ਜਦੋਂ ਪੰਜਾਬ ਦਾ ਰਾਜਪਾਲ ਜਿਸ ਨੂੰ ਵੀ ਲਾਇਆ ਜਾਂਦਾ, ਨਾਲ ਦੀ ਨਾਲ ਉਹਨੂੰ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਵੀ ਲਗਾਇਆ ਜਾਂਦਾ। ਲੇਕਿਨ ਹੁਣ ਚਰਚਾ ਸ਼ੁਰੂ ਹੋ ਚੁੱਕੀ ਹੈ ਤੇ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਰਾਜਪਾਲ ਵਾਸਤੇ ਗੁਜਰਾਤ ਪੁਲਿਸ ਦੇ ਵਿਵਾਦਤ ਆਫੀਸਰ ਰਹਿ ਚੁੱਕੇ DG Vanzara, DG Vanzara ਨੂੰ ਪੰਜਾਬ ਦਾ ਨਵਾਂ ਰਾਜਪਾਲ ਲਗਾਇਆ ਜਾ ਸਕਦਾ। ਬੀਜੇਪੀ ਦੇ ਹਲਕਿਆਂ ਦੇ ਵਿੱਚ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ DG Vanzara ਇੱਕ ਵਿਵਾਦਤ ਆਫੀਸਰ ਗੁਜਰਾਤ ਪੁਲਿਸ ਦਾ, ਜਿਸ ਨੂੰ ਸਜ਼ਾ ਵੀ ਬਾਅਦ 'ਚ ਕਲੀਨ ਚਿੱਟ ਮਿਲ ਜਾਂਦੀ ਹੈ। ਬੀਜੇਪੀ ਦੇ ਖਾਸਮ ਖਾਸ ਦਾ ਉਹ ਇੱਕ ਚਿਹਰਾ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਸਾਹਿਬ ਦੇ ਵੀ ਜਿਹੜੇ ਖਾਸ ਅਫਸਰ ਨੇ ਦੇਸ਼ ਭਰ ਦੇ ਵਿੱਚ, ਉਹਨਾਂ ਵਿੱਚੋਂ ਇੱਕ DG Vanzara ਨੇ। DG Vanzara ਜਿਹੜੇ ਗੁਜਰਾਤ ਪੁਲਿਸ ਦੇ ਵਿੱਚ 1980 ਦੇ ਵਿੱਚ ਬਤੌਰ ਡਿਪਟੀ, ਮਤਲਬ DSP ਭਰਤੀ ਹੋਏ ਸੀ। ਫਿਰ 1987 ਚ ਉਹ IPS promote ਹੋ ਜਾਂਦੇ ਨੇ। ਫਿਰ ਉਹਨਾਂ ਨੇ 31 ਮਈ 2014 ਨੂੰ ਜਿਹੜੀ ਆ ਬਤੌਰ DIG ਸੇਵਾ ਮੁਕਤੀ ਲੈ ਲੈਂਦੇ, ਰਿਟਾਇਰ ਲੈ ਲੈਂਦੇ ਨੇ। ਲੇਕਿਨ ਜਦੋਂ ਉਹਨਾਂ ਨੂੰ ਫੇਕ ਇਨਕਾਊਂਟਰਾਂ ਚੋਂ ਕਲੀਨ ਚਿੱਟ ਮਿਲ ਜਾਂਦੀ ਆ ਫਰਵਰੀ 2020 ਦੇ ਵਿੱਚ, ਤੇ ਉਹਨਾਂ ਨੂੰ DIG ਤੋਂ ਤਰੱਕੀ ਦੇ ਕੇ IG, Inspector General of Police ਬਣਾ ਦਿੱਤਾ ਜਾਂਦਾ ਔਰ ਫਿਰ 29 ਸਤੰਬਰ ਨੂੰ ਉਹ 2007 ਚ ਜਿਹੜਾ IG ਬਣ ਜਾਂਦੇ ਨੇ। ਜਿਹੜੇ ਫੇਕ ਇਨਕਾਊਂਟਰਾਂ ਤੇ ਉਹਨਾਂ ਤੇ ਸਵਾਲ ਖੜ੍ਹੇ ਹੋਏ ਸੀ, ਉਹਨਾਂ 'ਚ ਸਮੀਰ ਖਾਨ ਸ਼ਾਟ ਡੈਡ ਸਤੰਬਰ 20, 2002, ਸਾਦਿਕ ਜਮਾਲ 2003, ਇਸ਼ਰਤ ਜਹਾਨ ਤੇ ਬਾਕੀ ਤਿੰਨ 15 ਜੂਨ 2004, ਸ਼ਹਾਬੁੱਦੀਨ ਸ਼ੇਖ ਨਵੰਬਰ 2005, ਸ਼ੇਖ ਦੀ ਪਤਨੀ ਕੌਸਰ ਬੀ ਜਿਹੜੇ ਨੇ ਉਹ ਵਾਲਾ ਕੇਸ ਦੇ ਵਿੱਚ, ਇੱਕ ਤੁਲਸੀ ਰਾਮ ਪ੍ਰਜਾਪਤੀ 28 ਦਸੰਬਰ 2006। ਇਹ ਸਾਰੇ ਇਹਨਾਂ ਤੇ ਵਿਵਾਦਾਂ ਦੇ ਨਾਲ ਜੁੜੇ ਨੇ ਵੰਜਾਰਾ। ਇਸ ਤੋਂ ਇਲਾਵਾ ਸਤੰਬਰ 2013 ਚ ਦੱਸਿਆ ਜਾ ਰਿਹਾ ਕਿ ਜਿਹੜੇ 32 ਪੁਲਿਸ ਆਫੀਸਰ, ਉਹਦੇ ਵਿੱਚ 6 ਜਿਹੜੇ IPS officer ਸੀ, ਉਹਨਾਂ ਨੂੰ ਇਹਨਾਂ ਇਨਕਾਊਂਟਰਾਂ ਦੇ ਮਸਲੇ ਦੇ ਵਿੱਚ ਜੇਲ੍ਹ ਹੋ ਜਾਂਦੀ ਆ। ਬਾਅਦ ਚ ਇਹ ਸਾਰੇ ਉਹ ਨੇ ਜਿਨ੍ਹਾਂ ਨੇ ਵੰਜਾਰਾ ਦੇ ਅੰਡਰ ਕੰਮ ਕੀਤਾ ਸੀ। ਵੰਜਾਰਾ, ਇਸ ਕਰਕੇ ਚਰਚਾ ਇਹ ਵੀ ਹੈ ਕਿ ਉਹਨਾਂ ਨੂੰ ਜਿਹੜਾ ਵਾ ਉਹ ਲਗਾਇਆ ਜਾ ਸਕਦਾ ਪੰਜਾਬ ਦਾ ਰਾਜਪਾਲ। ਚੰਡੀਗੜ੍ਹ ਦੀ ਇੱਕ ਚਰਚਿਤ ਅਖਬਾਰ ਨੇ, ਉਹਨਾਂ ਨੇ ਵੀ ਜ਼ਿਕਰ ਕਰ ਦਿੱਤਾ ਹੈਗਾ, ਹਿਮਪ੍ਰਭਾ। ਹਿਮਪ੍ਰਭਾ ਜਿਹੜੀ ਈਵਨਿੰਗ ਪੇਪਰ ਹੈ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ DB Vanzara, ਜਿਨ੍ਹਾਂ ਦਾ ਪੂਰਾ ਨਾਮ ਆ ਦੇਜਾਗੀ ਗੋਬਰਜੀ ਵੰਜਾਰਾ, ਜਿਨ੍ਹਾਂ ਨੂੰ DG Vanzara ਦੇ ਨਾਂ ਦੇ ਤੌਰ ਤੇ ਜਾਣਿਆ ਜਾਂਦਾ। ਹਿਮਪ੍ਰਭਾ ਦੀ ਖਬਰ ਹੈ ਕਿ ਪੰਜਾਬ ਦੇ ਰਾਜਪਾਲ ਦੇ ਤੌਰ ਤੇ ਜਿਹੜੇ ਨੇ VD ਜਿਹੜੇ ਨੇ ਵੰਜਾਰਾ, ਉਹਨਾਂ ਦੀ ਨਿਯੁਕਤੀ ਕੀਤੀ ਜਾ ਸਕਦੀ ਹੈ। ਗੁਜਰਾਤ ਪੁਲਿਸ ਦੇ ਵਿੱਚ ਬਤੌਰ ਉਹ IG ਅਹੁਦੇ ਤੋਂ ਜਿਹੜੇ ਨੇ ਰਿਟਾਇਰ ਹੋਏ ਨੇ। ਇਸ ਤੋਂ ਇਲਾਵਾ ਇਹ ਵੀ ਹੈ ਕਿ ਚੰਡੀਗੜ੍ਹ ਨੂੰ ਵੀ ਲੈਫਟੀਨੈਂਟ ਗਵਰਨਰ ਮਿਲ ਸਕਦਾ, ਕਿਉਂਕਿ ਹੁਣ ਸਿਰਫ ਪੰਜਾਬ ਦਾ ਰਾਜਪਾਲ ਹੀ ਇੱਥੇ ਰਹੇਗਾ। ਪੰਜਾਬ ਦੇ ਰਾਜਪਾਲ ਨੂੰ ਚੰਡੀਗੜ੍ਹ ਪ੍ਰਸ਼ਾਸਨ ਦੇ ਤੌਰ ਤੇ ਪ੍ਰਸ਼ਾਸਕ ਨਹੀਂ ਲਿਆ ਜਾਊਗਾ। banwari lal purohit ਤੋਂ ਬਾਅਦ ਚਰਚਾ ਇਹ ਕਿ ਹੁਣ ਕੇਂਦਰ ਸਰਕਾਰ, ਕਿਉਂਕਿ ਚੰਡੀਗੜ੍ਹ ਮਹੱਤਵਪੂਰਨ ਸ਼ਹਿਰ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਉੱਥੇ ਹੁਣ ਲੈਫਟੀਨੈਂਟ ਗਵਰਨਰ ਕਿਸੇ ਨੂੰ ਨਿਯੁਕਤੀ ਦਿੱਤੀ ਜਾ ਸਕਦੀ ਹੈ, ਇਹ ਵੀ ਚਰਚਾ ਹੋ ਚੁੱਕੀ ਹੈ। ਔਰ 30 ਸਾਲ ਬਾਅਦ ਪੰਜਾਬ ਦਾ ਜਿਹੜਾ ਰਾਜਪਾਲ ਉਹ ਚੰਡੀਗੜ੍ਹ ਪ੍ਰਸ਼ਾਸਕ ਦੇ ਤੌਰ ਤੇ ਹੁਣ ਨਹੀਂ ਲੱਗੇਗਾ। ਪਿਛਲੇ 30 ਸਾਲਾਂ ਤੋਂ ਜਿਹੜਾ ਵੀ ਪੰਜਾਬ ਦਾ ਰਾਜਪਾਲ ਰਿਹਾ, ਉਹ ਚੰਡੀਗੜ੍ਹ ਪ੍ਰਸ਼ਾਸਕ ਦੇ ਤੌਰ ਤੇ ਵੀ ਕੰਮ ਕਰਦੇ ਰਹੇ। ਲੇਕਿਨ ਹੁਣ ਸਲਾਹਕਾਰ ਦਾ ਪਦ, ਕਿਉਂਕਿ ਐਡਵਾਈਜ਼ਰ, ਜਿੱਥੇ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਪੰਜਾਬ ਦੇ ਰਾਜਪਾਲ ਹੁੰਦੇ ਨੇ, ਉੱਥੇ ਨਾਲ ਦੀ ਨਾਲ ਉਹਨਾਂ ਦਾ ਇੱਕ ਐਡਵਾਈਜ਼ਰ ਹੁੰਦਾ ਜਿਹੜਾ ਸੈਂਟਰ ਸਰਕਾਰ ਦਾ ਬਹੁਤ ਹੀ ਸੀਨੀਅਰ IAS officer ਹੁੰਦੇ ਨੇ। ਸਲਾਹਕਾਰ ਦਾ ਅਹੁਦਾ ਖਤਮ ਕਰਕੇ ਚਰਚਾ ਹੈ ਕਿ ਹੁਣ ਚੀਫ ਕਮਿਸ਼ਨਰ ਲਗਾਇਆ ਜਾ ਸਕਦਾ। ਹਾਲਾਂਕਿ ਬੀਜੇਪੀ ਜਿਹੜੀ ਸੈਂਟਰ ਸਰਕਾਰ ਆ, ਉਹਨਾਂ ਨੇ ਜਿਹੜਾ ਵਾ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਚੀਫ ਕਮਿਸ਼ਨਰ ਲਗਾਇਆ ਜਾਵੇ, ਲੇਕਿਨ ਉਸ ਤੋਂ ਬਾਅਦ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦਾ ਉਸ ਸਮੇਂ ਗੱਠਜੋੜ ਸੀ, ਜਿਸ ਕਰਕੇ ਇਹ ਜਿਹੜਾ ਮਸਲਾ ਨਹੀਂ ਹੱਲ ਹੋਇਆ ਸੀ ਤੇ ਚੰਡੀਗੜ੍ਹ ਦਾ ਜਿਹੜੀ ਜ਼ਿੰਮੇਵਾਰੀ ਉਹ ਪੰਜਾਬ ਦੇ ਰਾਜਪਾਲ ਕੋਲ ਹੀ ਰਹੀ ਸੀ। ਜਦੋਂ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਸੀ, ਅਗਸਤ 2016 ਦੇ ਵਿੱਚ ਕੇਂਦਰੀ ਗ੍ਰਹਿ ਮੰਤਰਾਲੇ ਨੇ ਇੱਕ ਆਈਏਐਸ ਆਫੀਸਰ ਜਿਹੜੇ ਅਲਫੋਜ਼ ਸੀ, ਉਹਨੂੰ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਲਗਾਉਣ ਦੇ ਆਰਡਰ ਪਾਸ ਕਰ ਦਿੱਤੇ ਗਏ ਸੀ। ਲੇਕਿਨ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਉਹਨਾਂ ਨੇ ਸੈਂਟਰ ਨੂੰ ਦਖਲ ਦਿੱਤਾ, ਦਬਾਅ ਪਾਇਆ, ਜਿਹਦੇ ਚੱਲਦਿਆਂ ਸੈਂਟਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਸੀ। ਲੇਕਿਨ ਹੁਣ ਚਰਚਾ ਇਹ ਕਿ ਕੇਂਦਰ ਸਰਕਾਰ, ਬੀਜੇਪੀ ਸਰਕਾਰ ਚੰਡੀਗੜ੍ਹ ਨੂੰ ਵੱਖਰੇ ਤੌਰ ਤੇ ਹੁਣ ਇੱਕ ਸਟੇਟ ਦੇ ਤੌਰ ਤੇ ਐਸਟੈਬਲਿਸ਼ ਕਰਨ ਦੀਆਂ ਵਿਉਂਤਬੰਦੀ ਘੜ ਚੁੱਕੀ ਹੈਗੀ ਹੈ ਕਿ ਜਿੱਥੇ ਪਹਿਲਾਂ ਪੰਜਾਬ ਦਾ ਰਾਜਪਾਲ ਕੋਲ ਹੀ ਚੰਡੀਗੜ੍ਹ ਦੀ ਸ਼ਹਿਰ ਦੀ ਜ਼ਿੰਮੇਵਾਰੀ ਹੁੰਦੀ ਸੀ, ਉੱਥੇ ਹੁਣ ਚੀਫ ਕਮਿਸ਼ਨਰ ਦੇ ਨਾਲ ਨਾਲ ਲੈਫਟੀਨੈਂਟ ਗਵਰਨਰ ਵੀ ਲਗਾਇਆ ਜਾ ਸਕਦਾ। ਹੁਣ ਚੀਫ ਕਮਿਸ਼ਨਰ ਕੌਣ ਹੋਣਗੇ, ਲੈਫਟੀਨੈਂਟ ਗਵਰਨਰ ਕੌਣ ਹੋਣਗੇ, ਦੱਸਿਆ ਜਾ ਰਿਹਾ ਕਿ ਸ਼ਾਮ ਤੱਕ ਸਥਿਤੀ ਸਪਸ਼ਟ ਹੋ ਜਾਊਗੀ। ਲੇਕਿਨ ਪੰਜਾਬ ਦੇ ਰਾਜਪਾਲ ਦਾ ਜਿਹੜਾ ਨਾਮ ਆ ਕਿ ਉਹ ਬੀਜੇਪੀ ਦੇ ਖਾਸਮ ਖਾਸ ਹੋ ਸਕਦੇ ਨੇ ਜਾਂ ਜਿਨ੍ਹਾਂ ਦੀ ਸੰਘ ਦੇ ਵਿੱਚ ਚੰਗੀ ਪਕੜ ਆ, ਆਰਐਸਐਸ ਦੇ ਵਿੱਚ ਚੰਗੀ ਪਕੜ ਆ, ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਜਿਨ੍ਹਾਂ ਦੀ ਅੱਛੀ ਸਬੰਧ ਨੇ, ਚੰਗੇ ਸਬੰਧ, ਉਹਨਾਂ ਨੂੰ ਮੌਕਾ ਦਿੱਤਾ ਜਾ ਸਕਦਾ ਪੰਜਾਬ ਦੇ ਰਾਜਪਾਲ ਦੇ ਤੌਰ ਤੇ। ਉਹਨਾਂ ਵਿੱਚੋਂ ਜਿਹੜਾ ਹੁਣ ਤੱਕ ਨਾਮ ਸਾਹਮਣੇ ਆਇਆ, DG Vanzara. ਹੁਣ ਦੇਖਦੇ ਹਾਂ ਕਿ ਦੱਸਿਆ ਜਾ ਰਿਹਾ ਕਿ ਸ਼ਾਮ ਤੱਕ ਜਿਹੜੀ ਸਥਿਤੀ ਆ ਸਪਸ਼ਟ ਹੋ ਜਾਊਗੀ, ਲੇਕਿਨ ਫਿਲਹਾਲ ਇਹ ਵੀ ਚਰਚਾ ਹੈਗੀ ਹੈ ਕਿ ਗਵਰਨਰ ਦੀ ਵੀ ਇੱਕ ਮਹੱਤਵਪੂਰਨ ਪੋਸਟ ਆ, ਜਿਸ ਕਰਕੇ ਜਿਹੜੇ ਹਰਿਆਣਾ ਦੇ ਗਵਰਨਰ ਆ ਉਹਨਾਂ ਨੂੰ ਵੀ ਜ਼ਿੰਮੇਵਾਰੀ ਕਾਰਜ ਤੌਰ ਤੇ ਦਿੱਤੀ ਜਾ ਸਕਦੀ ਪੰਜਾਬ ਦੇ ਰਾਜਪਾਲ ਦੇ ਤੌਰ ਤੇ, ਕਿਉਂਕਿ ਪਹਿਲਾਂ ਵੀ ਜਦ ਪੰਜਾਬ ਦਾ ਰਾਜਪਾਲ ਜਦੋਂ ਇਹਨਾਂ ਨੂੰ ਲਗਾਇਆ ਗਿਆ ਸੀ banwari lal purohit ਨੂੰ, ਉਦੋਂ ਵੀ ਜਿਹੜੇ ਉੱਥੇ ਹਰਿਆਣੇ ਦੇ ਜਿਹੜੇ ਗਵਰਨਰ ਸੀ ਕਪਤਾਨ ਸਿੰਘ ਸੋਲੰਕੀ, ਉਹਨਾਂ ਨੂੰ ਆਰਜ਼ੀ ਤੌਰ ਤੇ ਪੰਜਾਬ ਦੇ ਰਾਜਪਾਲ ਨੂੰ ਵੀ ਦੇ ਤੌਰ ਤੇ ਜ਼ਿੰਮੇਵਾਰੀ ਦਿੱਤੀ ਗਈ ਸੀ। ਲੇਕਿਨ ਫਿਲਹਾਲ ਦੱਸਿਆ ਜਾ ਰਿਹਾ ਕਿ ਸ਼ਾਮ ਤੱਕ ਪੰਜਾਬ ਦਾ ਰਾਜਪਾਲ ਜਿਹੜਾ ਵਾ ਉਹਦੀ ਵੀ ਜਿਹੜੇ ਕਿਆਸ ਅਰਾਈਆਂ ਉਹ ਕਲੀਅਰ ਹੋ ਜਾਣਗੀਆਂ। ਚੰਡੀਗੜ੍ਹ ਦਾ ਜਿਹੜਾ ਕੀ ਲੈਫਟੀਨੈਂਟ ਗਵਰਨਰ ਲੱਗੇਗਾ ਉਸ ਦੀ ਸਪਸ਼ਟ ਹੋ ਜਾਏਗੀ, ਕਿ ਸਲਾਹਕਾਰ ਦੇ ਤੌਰ ਤੇ ਇੱਥੇ ਚੀਫ ਕਮਿਸ਼ਨਰ ਦੀ ਪੋਸਟ ਮੁੜ ਤੋਂ ਬਹਾਲ ਹੋਏਗੀ, ਇਹ ਵੀ ਸਥਿਤੀ ਸਪਸ਼ਟ ਹੋ ਜਾਏਗੀ। ਲੇਕਿਨ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦਾ ਰਾਜਪਾਲ ਸਿਰਫ ਪੰਜਾਬ ਨੂੰ ਹੀ ਦੇਖੇ, ਚੰਡੀਗੜ੍ਹ ਪ੍ਰਸ਼ਾਸਨ ਵਾਸਤੇ ਉਹ ਚੀਫ ਕਮਿਸ਼ਨਰ ਤੇ ਲੈਫਟੀਨੈਂਟ ਗਵਰਨਰ ਦੀ ਨਿਯੁਕਤੀ ਕਰ ਰਹੇ ਨੇ। ਇਹ ਚਰਚਾ ਬੀਜੇਪੀ ਦੇ ਗਲਿਆਰਿਆਂ ਦੇ ਵਿੱਚ, ਸੈਂਟਰ ਸਰਕਾਰ ਦੇ ਗਲਿਆਰਿਆਂ ਦੇ ਵਿੱਚ ਤੇ ਆਲਾ ਅਧਿਕਾਰੀਆਂ ਦੇ ਗਲਿਆਰਿਆਂ ਦੇ ਵਿੱਚ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।